ਬੀਤੇ ਦਿਨੀ ਸੀਆਰਪੀ ਕਲੋਨੀ ਵਿਖੇ ਇੱਕ ਧਿਰ ਵੱਲੋਂ ਕਲੋਨੀ ਵਿੱਚ ਰੱਖੀਆਂ ਗਾਵਾਂ ਤੇ ਮੱਝਾਂ ਨੂੰ ਲੈ ਕੇ ਹੋਇਆ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇਸ ਮਾਮਲੇ ਨੂੰ ਲੈ ਕੇ ਜਿੱਥੇ ਦੋਵਾਂ ਧਿਰਾਂ ਵੱਲੋਂ ਇੱਕ ਦੂਸਰੇ ਉੱਪਰ ਗੰਭੀਰ ਦੋਸ਼ ਲਗਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਉੱਥੇ ਦੂਸਰੀ ਧਿਰ ਦੇ ਬਲਵੀਰ ਠਾਕੁਰ ਅਤੇ ਹੋਰਨਾਂ ਮਹੱਲਾ ਵਾਸੀਆਂ ਨੇ ਪਹਿਲੀ ਧਿਰ ਉੱਪਰ ਗਲਤ ਸ਼ਬਦਾਵਲੀ ਬੋਲਣ ਅਤੇ ਝੂਠੇ ਮਾਮਲੇ ਵਿੱਚ ਜਾਣਬੁੱਝ ਕੇ ਫਸਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵੀਰ ਠਾਕੁਰ ਨੇ ਦੱਸਿਆ ਕਿ ਪਹਿਲੀ ਧਿਰ ਦੇ ਮਹਿਲਾ ਜਿਸ ਨਾਲ ਝਗੜਾ ਹੋਇਆ ਸੀ, ਉਹ ਜਾਤੀਵਾਦ ਦੇ ਝੂਠੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਇਸ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਉਹਨਾਂ ਨਾਲ ਹੀ ਇੱਕ ਜਥੇਬੰਦੀ ਦੇ ਆਗੂ ਉੱਪਰ ਵੀ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜੇ ਤੁਸੀਂ ਅੱਜ ਜਿਹੜੀ ਸੱਚ ਦੀ ਆਵਾਜ਼ ਆ ਜਿਹੜੀ ਸਾਡੀ ਸੁਣਨ ਆਏ ਆ। ਇਹ ਜਿਹੜੀ ਪਿਛਲੇ ਦਿਨ ਆ, ਜਿਹੜੇ 5-7 ਦਿਨਾਂ ਦਾ ਜਿਹੜੇ ਚੱਲਦਾ ਹੈ ਮਸਲਾ, ਇਹ ਹੈ ਸੀਗਾ ਵੀ ਜਿਹੜੀ ਡੈਰੀ ਪਾਈ ਸੀਗੀ ਇਹਨਾਂ ਨੇ ਪਾਰਕ ਵਿੱਚ, ਸਰਕਾਰੀ ਪਾਰਕ ਵਿੱਚ, ਤੇ ਇਹਦਾ ਜਿਹੜਾ ਮੁੱਦਾ ਸੀਗਾ, ਇਹਨਾਂ ਨੇ ਜਿਹੜਾ ਇਸ਼ੂ ਆ ਬਣਾ ਕੇ ਕੋਈ ਹੋਰ ਮੁੱਦਾ ਇਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਅਨੂ ਸਹੋਤਾ ਨਾਂ ਦਾ ਲੀਡਰ ਆ ਕੋਈ, ਉਹ ਜਿਹੜਾ ਜਾਤੀਵਾਦ ਦੀ ਜਿਹੜੀ ਆ ਨਾ ਲੋਕਾਂ ਵਿੱਚ ਜਿਹੜਾ ਕਰਾ ਰਿਹਾ ਆ, ਮਤਲਬ ਕਿ ਇਹ ਦੰਗੇ ਵਾਲਾ ਮਾਹੌਲ ਪੈਦਾ ਕਰ ਰਹੇ ਆ, ਕਿਉਂਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਬਲਵੀਰ ਠਾਕੁਰ ਆ ਨਾ ਜਿਹੜਾ, ਹਮੇਸ਼ਾ ਹੀ ਦਲਿਤਾਂ ਦੇ ਨਾਲ ਖੜਿਆ ਆ। ਇੱਕ ਭਾਂਡੇ ਵਿੱਚ ਅਸੀਂ ਖਾਧਾ ਆ, ਇੱਕ ਭਾਂਡੇ ਵਿੱਚ ਅਸੀਂ ਪਾਣੀ ਪੀਤਾ ਆ, ਹਮੇਸ਼ਾ ਹੀ ਦਲਿਤਾਂ ਦੇ ਨਾਲ ਆ। ਇਹ ਜਿਹੜੇ ਜਾਤੀਵਾਦ ਦਾ ਨਾ, ਮੈਂ ਇਹੀ ਕਹੂੰਗਾ, ਇਹ ਜਿਹੜੇ ਲੀਡਰ ਲੋਕ ਹੈ ਨਾ, ਜਾਤੀਵਾਦ ਨੂੰ ਥੋੜ੍ਹਾ ਜਿਹਾ ਨਾ ਬੜਾਵਾ ਦਿਓ, ਜਾਤੀਵਾਦ ਦਾ ਕੋਈ ਇਸ਼ੂ ਨਾ ਕਰੋ। ਦੇਖੋ, ਜੇ ਮਾਹੌਲ ਆਪਾਂ ਬਣਾ ਕੇ ਰੱਖਾਂਗੇ ਭਾਈਚਾਰਾ, ਤਾਂ ਉਹਦੇ ਵਿੱਚ ਜਿਹੜੀ ਸਾਂਝ ਆ ਵੱਧਦੀ ਆ ਲੋਕਾਂ ਦੀ। ਮੈਂ ਤਾਂ ਇਹੀ ਕਹਿ ਰਿਹਾ ਫਗਵਾੜੇ ਲੋਕਾਂ ਨੂੰ, ਦੇਖੋ ਇਹਨਾਂ ਲੋਕਾਂ ਦੇ ਥੋੜ੍ਹਾ ਲੀਡਰਾਂ ਤੋਂ, ਇਹਨਾਂ ਲੋਕਾਂ ਤੋਂ ਬਚੋ। ਵੀ ਜਿਹੜਾ ਮਾਹੌਲ ਹੈ ਜਾਤੀ ਨਾਂ ਦਾ ਨਾ, ਇਹ ਇਹੀ ਇੱਕ ਦਲਿਤ ਭੈਣ, ਦਲਿਤ ਭੈਣ, ਅਸੀਂ ਦਲਿਤ ਭੈਣ ਭਾਈਚਾਰੇ ਦੇ ਨਾਲ ਹਮੇਸ਼ਾ ਹੀ ਖੜ੍ਹੇ ਹਾਂ। ਹਰੇਕ ਮੀਡੀਆ ਨੂੰ ਪਤਾ ਹੈ। ਮੈਂ ਤਾਂ ਉਹੀ ਬਾਰ-ਬਾਰ ਗੱਲ ਕਹਿ ਰਿਹਾ, ਮੈਂ ਪਹਿਲਾਂ ਵੀ ਕਿਹਾ ਆ ਕਿ ਅਸੀਂ ਹਮੇਸ਼ਾ ਹੀ ਦਲਿਤ ਸਮਾਜ ਦੇ ਨਾਲ ਖੜ੍ਹੇ ਹਾਂ, ਸਾਡਾ ਭਾਈਚਾਰਾ ਹਮੇਸ਼ਾ ਕਾਇਮ ਰਿਹਾ ਹੈ।
ਜਿਹੜਾ ਤੁਸੀਂ ਅੱਜ ਦਾ ਮੁੱਖ ਕਾਰਨ, ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਕਾਰਨ ਕੀ ਹੈ ਜਿਹੜਾ ਤੁਸੀਂ ਰੱਖਿਆ ਗਿਆ?
ਮੁੱਖ ਕਾਰਨ ਇਹੀ ਆ ਕਿ ਇਹ ਜਿਹੜੇ ਰੋਜ਼ ਨਵੀਆਂ ਨਵੀਆਂ ਵੀਡੀਓ ਆ, ਐਸਪੀ ਦਫ਼ਤਰ ਦਾ ਘਿਰਾਓ ਕਰਨਾ, ਇਹ ਪੁਲਿਸ ਨੂੰ ਆਪਣੀ ਇਮਾਨਦਾਰੀ ਨਾਲ ਕੰਮ ਨਹੀਂ ਕਰਨ ਦੇ ਰਹੇ, ਉਹਨਾਂ ਦੇ ਵਿੱਚ ਨਾ ਰੋੜਾ ਡਾਲ ਰਹੇ ਆ ਇਹ ਜਿਹੜੇ ਲੀਡਰ ਆ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਆ। ਉਹਨਾਂ ਦਾ ਮਤਲਬ ਕਿ ਇਹ ਕਹਿ ਲਓ ਕਿ ਰਿਕਾਰਡਰ ਲੈ ਗਈ ਆ ਪੁਲਿਸ, ਉਹਦੇ ਵਿੱਚ ਜੋ ਸੱਚਾਈ ਹੈਗੀ ਆ ਉਹਦੇ ਤੱਤਾਂ ਦੇ ਆਧਾਰ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਉਹਦੇ ਵਿੱਚ ਨਾ ਰੁਕਾਵਟ ਪਾ ਰਹੇ ਇਹ ਲੀਡਰ ਲੋਕ ਜਿਹੜੇ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ ਹੈ ਜੀ। ਪ੍ਰਸ਼ਾਸਨ ਨੇ ਕਿਹਾ ਕਿਸੇ ਦਾ ਪੱਖ ਨਹੀਂ, ਕਹਿੰਦੇ ਜੋ ਸੱਚਾਈ ਹੋਊਗੀ ਉਹਦੇ ਹਿਸਾਬ ਨਾਲ ਕਾਰਵਾਈ ਹੋਊਗੀ। ਮੈਂ ਮੀਡੀਆ ਨੂੰ ਭਰਾਵਾਂ ਨੂੰ ਵੀ ਇਹੀ ਕਹਿਣਾ ਆ, ਇਹਨਾਂ ਲੋਕਾਂ ਦੀ ਜਿਹੜੀ ਆ ਸੱਚਾਈ ਆ ਨਾ, ਜਿਹੜੇ ਆ ਛੋਟੇ ਛੋਟੇ ਲੀਡਰ ਆ, ਮੈਂ ਨਹੀਂ ਚਾਹੁੰਦਾ ਕਿ ਇਹ ਮਾਹੌਲ ਸ਼ਹਿਰ ਦਾ ਜਿਹੜਾ ਖਰਾਬ ਕਰੇ।
ਗਾਈਆਂ ਮੱਝਾਂ ਇਹਨਾਂ ਨੇ ਰੱਖੀਆਂ ਸੀਗੀਆਂ। ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਕਿ ਤੁਸੀਂ ਚੱਕ ਲਓ, ਪਹਿਲਾਂ ਵੀ ਬਹੁਤ ਵਾਰੀ ਕਿਹਾ ਆ, ਇਹ ਸੁਣਾਈ ਨਹੀਂ ਕਰਦੇ ਸੀਗੇ। ਹੁਣ ਆਣ ਕੇ ਕਾਰਪੋਰੇਸ਼ਨ ਵਿੱਚੋਂ ਤੋੜ ਗਏ ਤੇ ਇਹ ਗਲਤ ਇਸ਼ਾਰੇ ਕਰਦੀ ਮੇਰੇ ਬੱਚਿਆਂ ਨੂੰ। ਇਹ ਬਹੁਤ ਗੰਦ ਬੋਲੀ, ਮੇਰੇ ਪੋਤੀਆਂ ਨੂੰ ਵੀ ਬੋਲੀ ਇਹ।
ਬਹੁਤ ਇਹਨੂੰ ਮਾੜਾ ਚੰਗਾ ਬੋਲਿਆ ਸਾਨੂੰ। ਸਾਨੂੰ ਹੱਥੋਂ ਪਾਈ ਹੋਈ ਹੈ ਮੇਰੇ ਨਿਆਣਿਆਂ ਨਾਲ। ਮੇਰੇ ਤਿੰਨ ਜਾਣੇ ਨਿਆਣੇ ਸੀ, ਇਹ ਪੰਜ ਜਾਣੇ ਸੀਗੇ। ਮੇਰੇ ਤਿੰਨ ਨਿਆਣੇ ਸੀਗੇ। ਇਹਦੇ ਮੁੰਡੇ ਨੇ ਵੀ ਦਾਤ ਕੱਢਿਆ, ਮੇਰਾ ਪੋਤਾ ਵੀ ਲੈ ਕੇ ਆਇਆ, ਝੂਠ ਨਹੀਂ ਬੋਲਣਾ। ਪਹਿਲਾਂ ਇਹਦਾ ਮੁੰਡਾ ਲੈ ਕੇ ਆਇਆ ਬੜਾ, ਇਹਨਾਂ ਨੇ ਮੇਰਾ ਫੋਨ ਵੀ ਚੱਕਿਆ ਮੇਰੇ ਪੋਤੇ ਦਾ।
ਹਾਂਜੀ ਭੈਣ ਜੀ, ਇੱਕ ਜਿਹੜਾ ਜਾਤ ਪਾਤ ਦਾ ਮੁੱਦਾ ਲੈ ਕੇ ਉਹ ਮਗੀ ਆਏ ਆ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਪ?
ਅਸੀਂ ਇਹ ਕਹਿਣਾ ਵੀ ਜੋ ਇਹ ਹੈ ਉਹੀ ਅਸੀਂ ਵੀ ਹਾਂ। ਜੇ ਭਾਜੀ ਨੇ ਇੰਨੀ ਗੱਲ ਕਹਿ ਦਿੱਤੀ ਤਾਂ ਇਹਨਾਂ ਦੇ ਵਿਰੁੱਧ ਕਰ ਦਿੱਤੇ ਪਰਚੇ। ਜੇ ਸਾਡੇ ਬੱਚਿਆਂ ਨੂੰ ਇਸ਼ਾਰੇ ਗੰਦੇ ਕਰਦੀ ਸੀ, ਉਹ ਕਿੱਥੇ ਪਰਚੇ ਆ? ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਮੇਰੀਆਂ ਨੂੰ, ਪੋਤੀਆਂ ਨਹੀਂ ਛੱਡੀਆਂ। ਪੋਰਾ ਮੇਰੀ ਪੋਤੀ ਪਿਆ, ਇਹਨੂੰ ਨਹੀਂ ਛੱਡੀ। ਇਹਨੂੰ ਵੀ ਜੋ ਨਾ ਸੋ ਪੋਤੀ ਬੋਲੀ ਹੈ, ਪੋਤੀਆਂ ਨੂੰ ਮੇਰੀਆਂ ਨੂੰ, ਮੇਰੀ ਧੀ ਨੂੰ ਬੋਲੀ।